ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਹੈਰੋਇਨ ਨੂੰ ਜਲੰਧਰ 'ਚ ਵੇਚਦਾ ਹੈ ਧੋਬੀ ਮਹੱਲੇ ਦਾ ਸ਼ਾਨੂ। ਖੁਦ ਹੋਇਆ ਫਰਾਰ, ਹੁਣ ਗੁਰਗੇ ਸਾਂਭ ਰਹੇ ਨੇ ਕੰਮ। ਜਾਂਚ ਹੋਈ ਤਾਂ ਸਾਹਮਣੇ ਆ ਸਕਦੀ ਹੈ ਡਰੱਗ ਮਨੀ ਨਾਲ ਬਣਾਈ ਕਰੋੜਾਂ ਦੀ ਪ੍ਰਾਪਰਟੀ। ਜਲੰਧਰ ਦੇ ਧੋਬੀ ਮਹੱਲੇ ਦਾ ਸ਼ਾਨੂ ਨਾਮ ਦਾ ਨੌਜਵਾਨ ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਹੈਰੋਇਨ ਜਲੰਧਰ ਦੇ ਵਿੱਚ ਵੇਚਦਾ ਹੈ। DainikSavera ਨੇ ਪ੍ਰਮੁੱਖਤਾ ਦੇ ਨਾਲ ਖੁਲਾਸਾ ਕੀਤਾ ਸੀ ਕਿ ਸ਼ਾਨੂ ਜਲੰਧਰ ਦੇ ਜੋਤੀ ਚੌਂਕ, ਮਖਦੂਮਪੁਰਾ ਤੇ ਨਕੋਦਰ ਚੌਂਕ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਹੈਰੋਇਨ ਦੀ ਤਸਕਰੀ ਕਰ ਰਿਹਾ ਹੈ। ਖੁਲਾਸੇ ਤੋਂ ਬਾਅਦ ਸ਼ਾਨੂ ਜਲੰਧਰ ਛੱਡ ਕੇ ਫਰਾਰ ਹੋ ਗਿਆ। ਹੁਣ ਸੂਤਰਾਂ ਦਾ ਕਹਿਣਾ ਹੈ ਕਿ ਸ਼ਾਨੂ ਦੇ ਸੰਬੰਧ ਅੰਮ੍ਰਿਤਸਰ ਦੇ ਹੈਰੋਇਨ ਤਸਕਰਾਂ ਨਾਲ ਹੈ, ਜਿਨ੍ਹਾਂ ਨੂੰ ਉਹ ਜੇਲ੍ਹ ਦੇ ਵਿੱਚ ਮਿਲਿਆ ਸੀ। ਗੌਰਤਲਬ ਹੈ ਕਿ ਸ਼ਾਨੂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਹੋਇਆ ਸੀ। ਇਸੇ ਦੌਰਾਨ ਉਹ ਜੇਲ੍ਹ ਦੇ ਵਿੱਚ ਅੰਮ੍ਰਿਤਸਰ ਦੇ ਕੁਝ ਹੈਰੋਇਨ ਤਸਕਰਾਂ ਦੇ ਸੰਪਰਕ 'ਚ ਆਇਆ, ਜੋ ਕਿ ਪਾਕਿਸਤਾਨ ਦੇ ਡਰੱਗ ਸਮਗਲਰਾਂ ਦੇ ਸੰਬੰਧ ਦੇ ਵਿੱਚ ਨੇ ਤੇ ਇਹ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਂਦੇ ਨੇ। ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਸ਼ਾਨੂ ਨੇ ਇਹਨਾਂ ਤੋਂ ਹੈਰੋਇਨ ਖਰੀਦ ਕੇ ਜਲੰਧਰ ਦੇ ਵਿੱਚ ਵੇਚਣ ਲੱਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਹੈਰੋਇਨ ਵੇਚ ਕੇ ਕਮਾਈ ਗਈ ਡਰੱਗ ਮਨੀ ਦੇ ਨਾਲ ਸ਼ਾਨੂ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਹੈ। ਜੇਕਰ ਸ਼ਾਨੂ ਨੂੰ ਲੈ ਕੇ ਪੁਲਿਸ ਜਾਂਚ ਸ਼ੁਰੂ ਹੁੰਦੀ ਹੈ ਤਾਂ ਕਈ ਹੈਰਾਨੀਜਨਕ ਖੁਲਾਸੇ ਹੋ ਸਕਦੇ ਨੇ। ਸੂਤਰਾਂ ਦੀ ਮੰਨੀਏ ਤਾਂ ਸ਼ਾਨੂ ਦੇ ਫਰਾਰ ਹੋਣ ਤੋਂ ਬਾਅਦ ਫਿਲਹਾਲ ਹੈਰੋਇਨ ਤਸਕਰੀ ਦਾ ਕੰਮ ਉਸਦੇ ਗੁਰਗੇ ਸਾਂਭ ਰਹੇ ਨੇ। ਦੱਸ ਦਈਏ ਕਿ ਸ਼ਾਨੂ ਵੱਡੀ ਮਾਤਰਾ ਦੇ ਵਿੱਚ ਅੰਮ੍ਰਿਤਸਰ ਤੋਂ ਹੈਰੋਇਨ ਖਰੀਦ ਕੇ ਲੈ ਕੇ ਆਉਂਦਾ ਹੈ ਤੇ ਜਲੰਧਰ ਦੇ ਵਿੱਚ ਆ ਕੇ ਇਹਨਾਂ ਇਲਾਕਿਆਂ ਦੇ ਵਿੱਚ ਹੈਰੋਇਨ ਵੇਚਦਾ ਹੈ। ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਹੈਰੋਇਨ ਨੂੰ ਜਲੰਧਰ 'ਚ ਵੇਚਦਾ ਹੈ ਧੋਬੀ ਮਹੱਲੇ ਦਾ ਸ਼ਾਨੂ। ਖੁਦ ਹੋਇਆ ਫਰਾਰ, ਹੁਣ ਗੁਰਗੇ ਸਾਂਭ ਰਹੇ ਨੇ ਕੰਮ। ਜਾਂਚ ਹੋਈ ਤਾਂ ਸਾਹਮਣੇ ਆ ਸਕਦੀ ਹੈ ਡਰੱਗ ਮਨੀ ਨਾਲ ਬਣਾਈ ਕਰੋੜਾਂ ਦੀ ਪ੍ਰਾਪਰਟੀ। ਜਲੰਧਰ ਦੇ ਧੋਬੀ ਮਹੱਲੇ ਦਾ ਸ਼ਾਨੂ ਨਾਮ ਦਾ ਨੌਜਵਾਨ ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਹੈਰੋਇਨ ਜਲੰਧਰ ਦੇ ਵਿੱਚ ਵੇਚਦਾ ਹੈ। DainikSavera ਨੇ ਪ੍ਰਮੁੱਖਤਾ ਦੇ ਨਾਲ ਖੁਲਾਸਾ ਕੀਤਾ ਸੀ ਕਿ ਸ਼ਾਨੂ ਜਲੰਧਰ ਦੇ ਜੋਤੀ ਚੌਂਕ, ਮਖਦੂਮਪੁਰਾ ਤੇ ਨਕੋਦਰ ਚੌਂਕ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਹੈਰੋਇਨ ਦੀ ਤਸਕਰੀ ਕਰ ਰਿਹਾ ਹੈ। ਖੁਲਾਸੇ ਤੋਂ ਬਾਅਦ ਸ਼ਾਨੂ ਜਲੰਧਰ ਛੱਡ ਕੇ ਫਰਾਰ ਹੋ ਗਿਆ। ਹੁਣ ਸੂਤਰਾਂ ਦਾ ਕਹਿਣਾ ਹੈ ਕਿ ਸ਼ਾਨੂ ਦੇ ਸੰਬੰਧ ਅੰਮ੍ਰਿਤਸਰ ਦੇ ਹੈਰੋਇਨ ਤਸਕਰਾਂ ਨਾਲ ਹੈ, ਜਿਨ੍ਹਾਂ ਨੂੰ ਉਹ ਜੇਲ੍ਹ ਦੇ ਵਿੱਚ ਮਿਲਿਆ ਸੀ। ਗੌਰਤਲਬ ਹੈ ਕਿ ਸ਼ਾਨੂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਹੋਇਆ ਸੀ। ਇਸੇ ਦੌਰਾਨ ਉਹ ਜੇਲ੍ਹ ਦੇ ਵਿੱਚ ਅੰਮ੍ਰਿਤਸਰ ਦੇ ਕੁਝ ਹੈਰੋਇਨ ਤਸਕਰਾਂ ਦੇ ਸੰਪਰਕ 'ਚ ਆਇਆ, ਜੋ ਕਿ ਪਾਕਿਸਤਾਨ ਦੇ ਡਰੱਗ ਸਮਗਲਰਾਂ ਦੇ ਸੰਬੰਧ ਦੇ ਵਿੱਚ ਨੇ ਤੇ ਇਹ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਂਦੇ ਨੇ। ਜੇਲ੍ਹ ਤੋਂ ਬਾਹਰ ਆਉਂਦੇ ਸਾਰ ਹੀ ਸ਼ਾਨੂ ਨੇ ਇਹਨਾਂ ਤੋਂ ਹੈਰੋਇਨ ਖਰੀਦ ਕੇ ਜਲੰਧਰ ਦੇ ਵਿੱਚ ਵੇਚਣ ਲੱਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਹੈਰੋਇਨ ਵੇਚ ਕੇ ਕਮਾਈ ਗਈ ਡਰੱਗ ਮਨੀ ਦੇ ਨਾਲ ਸ਼ਾਨੂ ਨੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਹੈ। ਜੇਕਰ ਸ਼ਾਨੂ ਨੂੰ ਲੈ ਕੇ ਪੁਲਿਸ ਜਾਂਚ ਸ਼ੁਰੂ ਹੁੰਦੀ ਹੈ ਤਾਂ ਕਈ ਹੈਰਾਨੀਜਨਕ ਖੁਲਾਸੇ ਹੋ ਸਕਦੇ ਨੇ। ਸੂਤਰਾਂ ਦੀ ਮੰਨੀਏ ਤਾਂ ਸ਼ਾਨੂ ਦੇ ਫਰਾਰ ਹੋਣ ਤੋਂ ਬਾਅਦ ਫਿਲਹਾਲ ਹੈਰੋਇਨ ਤਸਕਰੀ ਦਾ ਕੰਮ ਉਸਦੇ ਗੁਰਗੇ ਸਾਂਭ ਰਹੇ ਨੇ। ਦੱਸ ਦਈਏ ਕਿ ਸ਼ਾਨੂ ਵੱਡੀ ਮਾਤਰਾ ਦੇ ਵਿੱਚ ਅੰਮ੍ਰਿਤਸਰ ਤੋਂ ਹੈਰੋਇਨ ਖਰੀਦ ਕੇ ਲੈ ਕੇ ਆਉਂਦਾ ਹੈ ਤੇ ਜਲੰਧਰ ਦੇ ਵਿੱਚ ਆ ਕੇ ਇਹਨਾਂ ਇਲਾਕਿਆਂ ਦੇ ਵਿੱਚ ਹੈਰੋਇਨ ਵੇਚਦਾ ਹੈ।